ਉਮਰ ਹੈ। ਇਸ ਉਮਰ ਦੇ ਵਿੱਚ ਈ ਰਿਕਸ਼ਾ ਚਲਾਉਣ ਦਾ ਕੀ ਕਾਰਨ ਰਿਹਾ ਗਾ?
ਈ ਰਿਕਸ਼ਾ ਚਲਾਉਣ ਦਾ ਕਾਰਨ ਇਹ ਜੀ ਬੇਟਾ, ਪਹਿਲੇ ਆਪਣਾ ਕਾਰੋਬਾਰ ਬਹੁਤ ਲੰਬਾ ਚੌੜਾ ਸੀ, ਕਾਰੋਬਾਰ ਥੋੜ੍ਹਾ ਜਿਹਾ ਡਾਊਨ ਹੋ ਗਿਆ ਅਤੇ ਘਰ ਵਿਹਲੇ ਬੈਠੇ ਸੀਗੇ। ਵਿਹਲੇ ਬਹਿਣ ਬਹਿਣ ਕਰਕੇ ਮੈਂ ਕਿਹਾ ਚਲੋ ਇਹੀ ਲੇਬਰ ਕਰ ਲਓ। ਬੇਟਾ ਜੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਜੀ, ਇਹ ਤਾਂ ਆਦਮੀ ਦੀ ਸੋਚ ਨਹੀਂ ਛੋਟੀ ਹੋਣੀ ਚਾਹੀਦੀ। ਆਪਾਂ ਕਿਸੇ ਕੋਲ ਮੰਗਦੇ ਨਹੀਂ, ਕਿਸੇ ਦੀ ਚੋਰੀ ਨਹੀਂ ਕਰ ਰਹੇ, ਆਪਣੀ ਮਿਹਨਤ ਮਜ਼ਦੂਰੀ ਕਰਕੇ ਰੋਡ 'ਤੇ ਖੜ੍ਹ ਕੇ ਕੰਮ ਕਰ ਰਹੇ ਜੀ। ਸਾਡਾ ਅਸੀਂ ਤਾਂ ਜੀ ਮਿਹਨਤ ਕਰਕੇ ਖਾਣ ਵਾਲੇ, ਸਾਨੂੰ ਕੋਈ ਮਿਹਨਤ 'ਚ ਕੋਈ ਫਰਕ ਨਹੀਂ ਪੈਂਦਾ ਜੀ। ਮਿਹਨਤ ਕਰੋ ਉਨੀ ਵਧੀਆ।
ਤੇ ਗੱਲਬਾਤ ਕਰਵਾਉਣੇ ਅੰਕਲ ਜੀ ਨਾਲ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਤੁਹਾਡਾ?
ਗੁਰਚਰਨ ਸਿੰਘ।
ਕਿੰਨਾ ਸਮਾਂ ਹੋ ਗਿਆ ਆਟੋ ਰਿਕਸ਼ਾ ਚਲਾਉਂਦਿਆਂ ਨੂੰ?
ਆਟੋ ਰਿਕਸ਼ਾ ਚਲਾਉਂਦੇ ਨੂੰ ਬੇਟਾ ਹੋ ਗਿਆ ਪੰਜ ਚਾਰ ਸਾਲ ਹੋ ਗਏ।
ਪੰਜ ਚਾਰ ਸਾਲ ਹੋ ਗਏ। ਉਮਰ ਕਿੰਨੀ ਹੈ ਤੁਹਾਡੀ?
ਅੱਸੀ ਸਾਲ ਹੈ।
ਅੱਸੀ ਸਾਲ ਉਮਰ ਹੈ। ਇਸ ਉਮਰ ਦੇ ਵਿੱਚ ਈ ਰਿਕਸ਼ਾ ਚਲਾਉਣ ਦਾ ਕੀ ਕਾਰਨ ਰਿਹਾ ਗਾ?
ਈ ਰਿਕਸ਼ਾ ਚਲਾਉਣ ਦਾ ਕਾਰਨ ਇਹ ਜੀ ਬੇਟਾ, ਪਹਿਲੇ ਆਪਣਾ ਕਾਰੋਬਾਰ ਬਹੁਤ ਲੰਬਾ ਚੌੜਾ ਸੀ, ਕਾਰੋਬਾਰ ਥੋੜ੍ਹਾ ਜਿਹਾ ਡਾਊਨ ਹੋ ਗਿਆ ਅਤੇ ਘਰ ਵਿਹਲੇ ਬੈਠੇ ਸੀਗੇ।
ਜੀ
ਵਿਹਲੇ ਬਹਿਣ ਬਹਿਣ ਕਰਕੇ ਮੈਂ ਕਿਹਾ ਚਲੋ ਇਹੀ ਲੇਬਰ ਕਰ ਲਓ। ਲੇਬਰ ਕਰਨੀ ਕੋਈ ਮਾੜੀ ਗੱਲ ਨਹੀਂ ਹੈ।
ਜੀ।
ਲੇਬਰ ਕਰਾਂਗੇ ਸ਼ਾਮ, ਕੋਈ ਸ਼ਰਮ ਨਹੀਂ, ਕੋਈ ਆਪਾਂ ਚੋਰੀ ਨਹੀਂ, ਕੋਈ ਡਕੈਤੀ ਨਹੀਂ ਕਰਦੇ, ਕਿਸੇ ਦੇ ਕੁਛ ਨਹੀਂ ਕਰਦੇ। ਆਪਣੀ ਲੇਬਰ ਕਰਕੇ ਸ਼ਾਮ ਨੂੰ ਆਪਣੇ ਬੱਚਿਆਂ ਦੀ ਰੋਟੀ ਪਾਣੀ ਦਾ ਜੁਗਾੜ ਹੋ ਜਾਂਦਾ।
ਅੰਕਲ ਜੀ, ਸੱਤਰ ਸਾਲ ਹੋ ਗਏ, ਪਹਿਲਾਂ ਕੀ ਕਰਦੇ ਸੀਗੇ?
ਪਹਿਲੇ ਬੇਟਾ ਆਪਣੇ ਕੋਲ ਟਰਾਂਸਪੋਰਟ ਦਾ ਕੰਮ ਸੀ।
ਜੀ, ਟਰਾਂਸਪੋਰਟ ਦਾ ਕੰਮ ਸੀ, ਮਤਲਬ ਸ਼ੁਰੂ ਤੋਂ ਹੀ ਡਰਾਈਵਰੀ ਦੇ ਨਾਲ ਜੁੜੇ ਹੋਏ ਹੋ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਸਾਲ ਹੋ ਗਏ ਡਰਾਈਵਰੀ ਲਾਈਨ ਦੇ ਨਾਲ ਜੁੜੇ ਹੋਏ ਹੋ?
ਮੈਂ ਬੇਟਾ ਸੰਨ ਸਿਕਸਟੀ ਏਟ ਦਾ ਜੁੜਿਆ ਹਾਂ।
ਅਠਾਹਠ ਤੋਂ ਜੁੜੇ
ਸਿਕਸਟੀ ਏਟ 'ਚ ਮੈਟ੍ਰਿਕ ਕੀਤੀ ਜੀ। ਮੈਟ੍ਰਿਕ ਪੇਪਰ ਦੇ ਕੇ ਹੀ ਮੈਂ ਆਪਣੀ ਉਹ ਆਪਣਾ ਕੰਮ ਸੀ, ਮੈਂ ਉਸੇ ਵੇਲੇ ਗੱਡੀ 'ਤੇ ਚਲੇ ਗਿਆ।
ਜੀ। ਮਤਲਬ ਉਸ ਤੋਂ ਬਾਅਦ ਕੰਮ ਵਧੀਆ ਚੱਲਦਾ ਸੀਗਾ?
ਬਹੁਤ ਸੋਹਣਾ, ਬਹੁਤ ਸੋਹਣਾ ਜੀ, ਬਹੁਤ ਸੋਹਣਾ ਚੱਲ ਰਿਹਾ ਸੀ।
ਉਦੋਂ ਤੋਂ ਲੈ ਕੇ ਹੁਣ ਤੱਕ ਦਾ ਪੂਰਾ ਸਫ਼ਰ ਕਿਵੇਂ ਦਾ ਸੀ?
ਉਹ ਸਫ਼ਰ ਤਾਂ ਬੇਟਾ ਵਧੀਆ ਸੀ, ਸਫ਼ਰ ਤਾਂ ਇਹ ਵੀ ਵਧੀਆ, ਪਰ ਇਹ ਥੋੜ੍ਹਾ ਸਟਰਗਲ ਵਾਲਾ, ਸਟਰਗਲ ਤਾਂ ਉਹਦੇ 'ਚ ਵੀ ਬੜੀ ਸੀ, ਪਰ ਇਹ ਥੋੜ੍ਹੀ ਜ਼ਿਆਦਾ ਸਟਰਗਲ ਆ। ਵੱਡਾ ਕੰਮ ਸੀ, ਆਪਣਾ ਕੰਮ ਸੀ। ਇਹ ਦੇਖੋ, ਇਹ ਕਿਰਾਏ ਦੀ ਗੱਡੀ ਚਲਾ ਰਿਹਾ ਜੀ, ਚਾਰ ਸੌ ਰੁਪਈਆ ਕਿਰਾਇਆ ਦਾ।
ਅੰਕਲ ਜੀ, ਜਦੋਂ ਆਪਾਂ ਵਧੀਆ ਹੁੰਨੇ ਆ, ਸੈੱਟ ਹੁੰਦਾ ਸਾਰਾ ਕੁਝ, ਉਦੋਂ ਨਾ ਸਾਨੂੰ ਇੱਕ ਇਹ ਹੁੰਦਾ ਕਿ ਹੁਣ ਅਸੀਂ ਛੋਟਾ ਕੰਮ ਨਹੀਂ ਕਰ ਸਕਦੇ। ਤੁਹਾਡਾ ਉਸ ਬਾਰੇ ਕੀ ਕਹਿਣਾ ਆ?
ਨਹੀਂ ਬੇਟਾ ਜੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਜੀ, ਇਹ ਤਾਂ ਆਦਮੀ ਦੀ ਸੋਚ ਨਹੀਂ ਛੋਟੀ ਹੋਣੀ ਚਾਹੀਦੀ। ਹਾਂ, ਕੰਮ ਕਿਉਂ ਆਪਾਂ ਕਿਸੇ ਕੋਲ ਮੰਗਦੇ ਨਹੀਂ, ਕਿਸੇ ਦੀ ਚੋਰੀ ਨਹੀਂ ਕਰ ਰਹੇ, ਆਪਣੀ ਮਿਹਨਤ ਮਜ਼ਦੂਰੀ ਕਰਕੇ ਰੋਡ 'ਤੇ ਖੜ੍ਹ ਕੇ ਕੰਮ ਕਰ ਰਿਹਾ। ਸ਼ਾਮੀ ਦੋ ਜਿਹੜਾ ਦੋ ਚਾਰ ਸੌ ਸੌ ਬਚੇ, ਦੋ ਬਚੇ, ਕਿਰਾਇਆ ਕੱਢ ਕੇ ਜੋ ਵੀ ਮਿਲੇ, ਆਪਣੇ ਬੱਚਿਆਂ ਦਾ ਦੁੱਧ ਪਾਣੀ ਸੀ, ਇੰਨਾ ਹੀ ਬੱਚਿਆਂ ਨੂੰ ਆਸਰਾ ਹੋ ਜਾਂਦਾ।
ਗੁਜ਼ਾਰਾ ਹੋ ਜਾਂਦਾ ਇਸ ਦੇ ਵਿੱਚ?
ਹਾਂ, ਗੁਜ਼ਾਰਾ ਤਾਂ ਜੀ ਬਸ ਰੱਬ ਆਸਰਾ ਹੀ ਹੈ, ਤੁਹਾਡੇ ਸਾਹਮਣੇ ਹੀ ਹੈ।
ਇੰਨੀ ਵੱਡੀ ਉਮਰ 'ਚ ਥੱਕਦੇ ਨਹੀਂ ਹੈਗੇ ਸਾਰਾ ਦਿਨ ਕੰਮ ਕਰਕੇ? ਇੰਨੀ ਧੁੱਪ ਹੈ ਉੱਪਰੋਂ।
ਮੈਂ ਬੇਟਾ ਜੀ ਤੁਹਾਨੂੰ ਕਿਹਾ, ਮੈਂ ਅਠਾਹਠ ਦਾ, ਜਿਸ ਬੰਦੇ ਨੇ ਕੰਮ ਕੀਤਾ ਹੋਵੇ ਜੀ, ਉਹਨੂੰ ਥਕਾਵਟ ਨਾਲ ਕੋਈ ਮਾਇਨੇ ਨਹੀਂ ਰੱਖਦੀ ਉਹਦੇ ਵਾਸਤੇ।
ਜੀ, ਮਤਲਬ ਇੰਨੇ ਲੰਮੇ ਸਮੇਂ ਤੋਂ ਜਿਹੜਾ ਸਟਰਗਲ ਆ ਹਜੇ ਵੀ ਜ਼ਿੰਦਗੀ ਦੇ ਵਿੱਚ ਚੱਲਦਾ ਆ ਰਿਹਾ। ਨਹੀਂ ਜੇ ਕਹੀਏ ਤਾਂ ਮੋਸਟਲੀ ਲੋਕਾਂ ਦਾ ਇਹ ਹੁੰਦਾ ਕਿ ਹੁਣ ਸੱਠ ਸਾਲ ਤੋਂ ਉੱਪਰ ਉਮਰ ਹੋ ਗਈ ਹੈ, ਬਜ਼ੁਰਗ ਹੋ ਗਿਆ, ਹੁਣ ਵੀ ਮਤਲਬ ਕੰਮ ਨਹੀਂ ਹੋਣਾ। ਤੁਹਾਡਾ ਕੀ ਵਿਚਾਰ ਆ ਉਸ ਬਾਰੇ?
ਨਹੀਂ ਜੀ, ਸਾਡਾ ਅਸੀਂ ਤਾਂ ਜੀ ਮਿਹਨਤ ਕਰਕੇ ਖਾਣ ਵਾਲੇ, ਸਾਨੂੰ ਕੋਈ ਮਿਹਨਤ 'ਚ ਕੋਈ ਫਰਕ ਨਹੀਂ ਪੈਂਦਾ ਜੀ। ਅਸੀਂ ਮਿਹਨਤ ਕਰੋ ਉਨੀ ਵਧੀਆ। ਆਹ ਸਾਡੇ ਸਾਹਮਣੇ ਬੈਠੇ ਆ ਜੀ, ਆਹ ਦੇਖ ਲਓ, ਦੋ ਕੁਰਸੀਆਂ ਡਾਹ ਕੇ ਸਵੇਰੇ ਆ ਕੇ ਬਹਿ ਜਾਣਾ, ਸ਼ਾਮੀ ਚਲੇ ਜਾਣਾ, ਬਸ ਚੁੱਪ ਕਰਕੇ ਬੈਠੇ ਰਹਿੰਦੇ ਨੇ, ਸ਼ਾਮੀ ਘਰ ਚਲੇ ਜਾਂਦੇ ਨੇ। ਜੇ ਦੇ ਦਿੱਤੀ ਰੋਟੀ ਕਿਸੇ ਨੇ ਠੀਕ ਹੈ, ਨਹੀਂ ਦਿੱਤੀ ਤਾਂ ਨਾ ਸਹੀ।
ਮਤਲਬ ਤੁਸੀਂ ਆਪਣਾ ਜਿਹੜਾ ਮਿਹਨਤ ਕਰਕੇ ਖਾ ਰਹੇ ਹੋ, ਮਿਹਨਤ ਕਰਕੇ ਕਮਾ ਰਹੇ ਹੋਗੇ ਅੱਜ ਵੀ ਇਸ ਉਮਰ ਦੇ ਵਿੱਚ ਵੀ।
ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਹੈ।
ਜਿਵੇਂ ਕਿਹਾ ਛਿਆਹਠ ਸਾਲ ਤੋਂ ਸ਼ੁਰੂ ਕੀਤਾ ਸੀ, ਉਹਨਾਂ ਇੰਨੀ ਵੱਡੀ ਉਮਰ ਹੋ ਗਈ, ਹਜੇ ਤੱਕ ਵੀ ਕੰਮ ਕਰ ਰਹੇ ਹੋਗੇ, ਤੇ ਫਿਰ ਔਖਾ ਨਹੀਂ ਲੱਗਦਾ ਹੁਣ ਵੀ ਮਤਲਬ ਇੰਨਾ ਲੰਬਾ ਸਮਾਂ ਹੋ ਗਿਆ, ਪੂਰੀ ਜ਼ਿੰਦਗੀ ਹੀ ਬਸ ਇੱਕੋ ਕੰਮ ਨੂੰ ਕਰਦੇ ਹੋਏ ਲੰਘ ਗਈ। ਪਹਿਲਾਂ ਇੰਨਾ ਵਧੀਆ ਬਿਜ਼ਨਸ ਸੀ, ਫਿਰ ਜੋ ਵੱਡੀ ਜਗ੍ਹਾ ਤੋਂ ਆਪਾਂ ਫਿਰ ਥੱਲੇ ਆਉਂਦੇ ਹਾਂ, ਕਦੇ ਸੋਚਿਆ ਸੀਗਾ ਵੀ ਹਾਂ ਫਿਰ ਦੁਬਾਰਾ ਕਦੇ ਈ ਰਿਕਸ਼ੇ ਤੋਂ ਸ਼ੁਰੂਆਤ ਕਰਨੀ ਪਊਗੀ?
ਨਹੀਂ ਬੇਟਾ, ਫਿਰ ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀ ਆਪਣੀ ਸੋਚ ਵੱਡੀ ਹੋਣੀ ਚਾਹੀਦੀ ਹੈ ਜੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਜੀ।
ਜੀ, ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਨੌਜਵਾਨਾਂ ਨੂੰ ਜੋ ਕਿ ਹਰ ਕੰਮ ਤੋਂ ਹਾਰ ਜਾਂਦੇ ਨੇ ਬਹੁਤ ਛੇਤੀ?
ਮੈਸੇਜ ਕੀ ਦੇਣਾ, ਮੈਂ ਤਾਂ ਆਪਣੇ ਭਰਾਵਾਂ ਨੂੰ, ਬੱਚਿਆਂ ਨੂੰ ਇਹੀ ਕਹੂੰਗਾ ਵੀ ਮਿਹਨਤ ਤੋਂ ਨਾ ਡਰੋ, ਮਿਹਨਤ ਤੋਂ ਨਾ ਘਬਰਾਓ, ਭੈੜੇ ਪਾਸੇ ਨਾ ਜਾਓ, ਉਲਟ ਪੁਲਟ ਕੰਮ ਨਾ ਕਰੋ, ਮਿਹਨਤ ਕਰੋ, ਮਿਹਨਤ 'ਚ ਹੀ ਫਲ ਮਿਲਦਾ, ਮਾਲਕ ਬਰਕਤ ਪਾਉਂਦਾ ਜੀ।